ਤੁਸੀਂ ਵੇਖ ਰਹੇ ਹੋ ਪੰਜ Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਇੱਕ ਵਕੀਲ ਦੇ ਉੱਪਰ ਹਮਲਾ ਕੀਤਾ ਗਿਆ ਹੈ। ਜਿਹੜਾ ਇਹ ਹਮਲਾ ਹੈ ਖਰੜ ਬੱਸ ਸਟੈਂਡ ਦੇ ਕੋਲ ਜਿਹੜਾ ਕੋਰਟ ਹੈ, ਉੱਥੇ ਹਮਲਾ ਕੀਤਾ ਗਿਆ ਵਕੀਲ ਦੇ ਉੱਪਰ। ਕਿੱਦਾਂ ਹਮਲਾ ਕੀਤਾ ਤੇ ਕਿਹਨਾਂ ਨੇ ਹਮਲਾ ਕੀਤਾ ਹੈ, ਉਹਨਾਂ ਦੇ ਨਾਲ ਸਿੱਧੀ ਗੱਲਬਾਤ ਕਰਾਂਗੇ। ਬਾਕੀ ਜਿਹੜੇ ਹੋਰ ਵਕੀਲ ਸਾਹਿਬ ਨੇ ਉਹਨਾਂ ਦੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਅੱਜ ਮਸਲਾ ਇਹ ਹੋਇਆ ਹੈ ਜੀ, ਸਾਡੀ ਖਰੜ ਬਾਰ ਦੇ ਮੈਂਬਰ ਨਕੁਲ ਕਪੂਰ ਜੀ, ਜਿਹੜੇ ਕਿ ਸਵੇਰੇ ਘਰ ਤੋਂ ਤਿਆਰ ਹੋ ਕੇ ਕੋਰਟ ਲਈ ਆ ਰਹੇ ਸੀ, ਕੋਰਟ ਤੋਂ ਸੌ ਮੀਟਰ ਪਹਿਲਾਂ ਹੀ ਬੱਸ ਸਟੈਂਡ ਤੋਂ ਬਾਅਦ ਵਸ਼ਿਸ਼ਟ ਢਾਬੇ ਨੂੰ ਕ੍ਰਾਸ ਕਰਦੇ ਹੋਏ, ਜਿੱਥੇ ਪੁਰਾਣੀ ਮੈਂ ਐਮਸੀ ਦੀ ਬਿਲਡਿੰਗ ਹੁੰਦੀ ਸੀ, ਹੁਣ ਫਾਇਰ ਬ੍ਰਿਗੇਡ ਦੀ ਹੈ, ਉਹ ਬਿਲਡਿੰਗ ਕ੍ਰਾਸ ਕਰਨ ਤੋਂ ਬਾਅਦ ਈਐਸਆਈ ਹਸਪੀਟਲ ਦੇ ਅੱਗੇ ਕੁਝ ਸ਼ਰਾਰਤੀ ਅਨਸਰ ਹੋਣੇ ਹੈ, ਉਹਨਾਂ ਨੇ ਵਕੀਲ ਸਾਹਿਬ ਦੀ ਕਾਰ ਨੂੰ ਓਵਰਟੇਕ ਕਰਕੇ ਜਿਹੜਾ ਹੈ ਉਹਨਾਂ ਤੇ ਹਮਲਾ ਕੀਤਾ, ਜਿਸ 'ਚ ਵਕੀਲ ਸਾਹਿਬ ਜਿਹੜੇ ਹੈ ਉਹ ਘਾਇਲ ਹੋਏ ਹੈ ਤੇ ਸ਼ਰਾਰਤੀ ਅਨਸਰ ਨੇ ਜਾਂਦੀ ਵਾਰੀ ਉਹਨਾਂ ਦੀ ਗੱਡੀ ਦੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਹੈ। ਤੇ ਸਾਨੂੰ ਇਹ ਗੱਲ ਦਾ ਜਦੋਂ ਪਤਾ ਲੱਗਿਆ, ਅਸੀਂ ਸਾਰੇ ਵਕੀਲ ਸਾਹਿਬਾਨ ਕੋਰਟ ਤੋਂ ਇਕੱਠੇ ਹੋ ਕੇ ਉੱਥੇ ਮੌਕੇ ਤੇ ਪਹੁੰਚੇ।
ਹਥਿਆਰਬੰਦ
ਹਥਿਆਰਬੰਦ।
ਹਥਿਆਰ
ਅਸੀਂ ਵਕੀਲ ਸਾਹਿਬ ਕੋਲੇ ਪਹੁੰਚੇ, ਵਕੀਲ ਸਾਹਿਬ ਕੋਲੇ ਪਹੁੰਚ ਕੇ ਅਸੀਂ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਆਏ ਹਾਂ, ਉਹ ਜੇਰੇ ਇਲਾਜ ਹਨ। ਤੇ ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਜਿਹੜੇ ਗਲਤ ਅਨਸਰ ਹੈਗੇ ਹੈ, ਇਹਨਾਂ ਨੂੰ ਸਮੇਤ ਹਥਿਆਰਾਂ ਫੜਿਆ ਜਾਵੇ ਤੇ ਕੋਰਟ ਦੀ ਗੱਡੀਆਂ ਦੀ ਚੈਕਿੰਗ ਕੀਤੀ ਜਾਵੇ, ਜਿਹੜੀ ਕੋਰਟ ਦੀ ਸੁਰੱਖਿਆ ਹੈ ਉਹਨੂੰ ਯਕੀਨੀ ਬਣਾਇਆ ਜਾਵੇ।
ਗੱਡੀਆਂ ਦੀ ਚੈਕਿੰਗ।
ਕੋਰਟ ਕੰਪਲੈਕਸ ਅੱਜ ਦੇ ਟਾਈਮ ਨੂੰ ਜਿਹੜਾ ਹੈ ਉਹ ਦੋ ਬਿਲਡਿੰਗਸ ਦੇ ਵਿੱਚ ਚੱਲ ਰਿਹਾ ਹੈ। ਕੋਰਟ ਦੀ ਜਿਹੜੀ ਬਿਲਡਿੰਗ ਹੈ ਉਹਦੇ ਇੱਕ ਪਾਸੇ ਤਾਂ ਸਿਕਿਉਰਿਟੀ ਹੈ, ਈਵਨ ਦੂਜੇ ਪਾਸੇ ਜਿਹੜਾ ਸਿਕਿਉਰਿਟੀ ਵੀ ਨਹੀਂ ਹੈ। ਇਹੋ ਜਿਹੇ ਮਾਹੌਲ ਦੇ ਵਿੱਚ ਵਕੀਲਾਂ ਲਈ ਕੰਮ ਕਰਨਾ ਜਾਨਲੇਵਾ ਸਾਬਿਤ ਹੋ ਰਿਹਾ ਹੈ।
ਪਰ ਇਹ ਤੁਸੀਂ ਕਹਿੰਦੇ ਹੋ ਕੋਰਟ ਦੇ ਵਿੱਚ ਸਿਕਿਉਰਿਟੀ, ਹਮਲਾ ਬਾਹਰ ਹੋਇਆ ਹੈ ਜੀ।
ਹਮਲਾ ਬਾਹਰ ਹੋਇਆ ਹੈ ਜੀ।
ਲੇਕਿਨ ਲਾ ਐਂਡ ਆਰਡਰ ਤਾਂ ਉੱਥੇ ਵੀ ਦੇਖ
ਲਾਅ ਐਂਡ ਆਰਡਰ ਸਭ ਜਗ੍ਹਾ ਮੇਨਟੇਨ ਕਰਨਾ ਜਿਹੜਾ ਹੈ ਉਹ ਐਡਮਿਨਿਸਟ੍ਰੇਸ਼ਨ ਦਾ ਹੀ ਕੰਮ ਹੈ।
ਸਾਨੂੰ ਆਪਣੇ ਜੱਜ ਸਾਹਿਬਾਨ ਦਾ ਵੀ ਫਿਕਰ ਹੈ।
ਹਾਂਜੀ, ਕੁਝ ਦਿਨ ਪਹਿਲਾਂ ਐਵੇਂ ਹੀ ਇੱਕ ਹਮਲਾ ਜਿਹੜਾ ਹੈ ਅੰਮ੍ਰਿਤਸਰ ਦੇ ਵਕੀਲ ਸਾਹਿਬਾਨ ਤੇ ਹੋਇਆ ਸੀ। ਉਹ ਵੀ ਸਵੇਰੇ ਕੋਰਟ ਲਈ ਹੀ ਨਿਕਲੇ ਸੀ, ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਜਿਹੜਾ ਕਿ ਇੱਕ ਹਫ਼ਤਾ ਉਹ ਜੇਰੇ ਇਲਾਜ ਰਹੇ, ਪਰ ਅੰਤ ਵਿੱਚ ਉਹਨਾਂ ਦੀ ਮੌਤ ਹੋ ਗਈ। ਅੱਜ ਤੱਕ ਜਿਹੜੇ ਉਹ ਸ਼ਰਾਰਤੀ ਅਨਸਰ ਹੈ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਸੀ, ਉਹ ਫੜੇ ਨਹੀਂ ਗਏ।
ਤੇ ਨਕੁਲ ਜੀ ਦੇ ਸੱਟਾਂ ਲੱਗੀਆਂ ਜੀ?
ਨਕੁਲ ਜੀ ਦੇ ਸੱਟਾਂ ਲੱਗੀਆਂ ਹੋਈਆਂ, ਕਾਫੀ ਸੱਟਾਂ ਹੈ ਜੀ, ਉਹ ਜੇਰੇ ਇਲਾਜ ਹੈ, ਉਹਨਾਂ ਦੇ ਐਕਸ-ਰੇ ਹੋ ਰਹੇ ਹੈ, ਬਾਕੀ ਉਹਨਾਂ ਦਾ ਜਿਹੜਾ ਹੈ ਡਾਕਟਰੀ ਮੁਆਇਨਾ ਕੀਤਾ ਜਾ ਰਿਹਾ ਹੈ।
ਹਾਂ, ਕਿੰਨੀ ਕੁ ਸੱਟਾਂ ਲੱਗੀਆਂ ਜੀ?
ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਦੀ ਕੋਈ ਪਛਾਣ ਹੋਈ?
ਅਗਰ
ਉਹਨਾਂ ਦੀ ਗੱਡੀ ਦਾ ਨੰਬਰ ਕਨਫਰਮ ਹੋ ਚੁੱਕਿਆ ਹੈ ਜੀ, ਉਹਨਾਂ ਦੀ ਗੱਡੀ ਦਾ ਨੰਬਰ ਕਨਫਰਮ ਹੋ ਚੁੱਕਿਆ ਹੈ ਜੀ। ਉਹ ਗੱਡੀ ਦਾ ਜਿਹੜਾ ਨੰਬਰ ਹੈ ਵੈਰੀਫਾਈ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਹੈ ਉਹ ਦੇ ਚੁੱਕੇ ਹਨ। ਪੁਲਿਸ ਅੱਗੇ ਆਪਣੀ ਜਿਹੜੀ ਹੈ ਕਾਰਵਾਈ ਨੂੰ ਅਮਲ 'ਚ ਲਿਆ ਕੇ ਉਹਨਾਂ ਨੂੰ, ਜਿਹਦੀ ਉਹ ਗੱਡੀ ਹੈ, ਉਹਨਾਂ ਨੂੰ ਫੜਨ। ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇਹ ਚੀਜ਼ਾਂ ਕੈਦ ਹੋਈਆਂ ਹਨ, ਤਾਂ ਸੀਸੀਟੀਵੀ ਦੀ ਜਿਹੜੀ ਫੁਟੇਜ ਹੈ ਉਹ police as soon as possible administration ਤੋਂ ਕਲੈਕਟ ਕਰੇ।
ਉਹ ਵੀ ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰਾ।
ਅਗਰ ਕੋਈ ਪ- ਕਾਰਵਾਈ ਨਹੀਂ ਕਰਦੀ ਤੇ ਫਿਰ ਕੀ?
ਦੇਖੋ, ਅੱਜ ਅਸੀਂ ਜਿਹੜਾ ਹੈ ਆਪਣਾ ਕੰਮਕਾਰ ਜਿਹੜਾ ਹੈ ਕੋਰਟ ਦਾ ਉਹ ਬੰਦ ਕੀਤਾ ਐਜ਼ ਅ ਪ੍ਰੋਟੈਸਟ। ਜੇ ਕਾਰਵਾਈ ਅਮਲ 'ਚ ਨਾ ਲਿਆਂਦੀ ਗਈ, ਸਖਤ ਕਦਮ ਜਿਹੜੇ ਹੈ ਨਾ ਚੱਕੇ ਗਏ, ਤਾਂ ਇਹ ਸਾਡਾ ਜਿਹੜਾ ਹੈ ਪ੍ਰੋਟੈਸਟ ਇਹ ਕੰਟੀਨਿਊ ਰਹੂਗਾ।
ਸਰ, ਅੱਜ ਜਿਵੇਂ ਨਕੁਲ ਕਪੂਰ ਜੀ, ਜਿਵੇਂ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਦੱਸਤਾ ਕਿ ਘਰ ਤੋਂ ਜਦੋਂ ਨਿਕਲੇ, ਕਚਹਿਰੀ ਦੇ ਗੇਟ ਤੇ ਆ ਕੇ ਉਹਨਾਂ ਤੇ ਹਮਲਾ ਹੋਇਆ।
ਤੇ ਇਹ ਅੱਜ ਦਾ ਨਹੀਂ ਇਹ ਚੱਲ ਰਿਹਾ ਵਕੀਲਾਂ ਨਾਲ ਜਿਹੜਾ ਵਤੀਰਾ ਹੋ ਰਿਹਾ ਹੈ। ਇਸ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ, ਦੋ ਕੁ ਮਹੀਨੇ ਪਹਿਲਾਂ ਸ਼ਰਾਰਤੀ ਅਨਸਰਾਂ ਨੇ ਮੇਰੀ ਗੱਡੀ ਨੂੰ ਵੀ ਘੇਰਾ ਪਾ ਕੇ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਚਲੋ ਆਪਾਂ ਉਸ ਟਾਈਮ ਮੌਕੇ ਦਾ ਫਾਇਦਾ ਲੈ ਲਿਆ ਜਾਂ ਗੱਡੀ ਭਜਾ ਕੇ ਮੈਂ ਆਪਣੀ ਜਾਨ ਬਚਾਈ। ਪੁਲਿਸ ਕੋਲ ਵੀ ਮੈਂ ਜਾ ਕੇ ਕੰਪਲੇਂਟ ਕੀਤੀ, ਬੰਦੇ ਟਰੇਸ ਵੀ ਕੀਤੇ, ਉਹਨਾਂ ਤੋਂ ਪਤਾ ਵੀ ਲੱਗਿਆ ਕਿ ਕੌਣ ਹੈ ਕੌਣ ਨਹੀਂ, ਕਾਰਵਾਈ ਕੀਤੀ ਗਈ। ਬਟ ਜਿਹੜਾ ਅੱਜ ਹਮਲਾ ਹੋਇਆ ਇਹਦੇ ਵਿੱਚ ਤਾਂ ਬਿਲਕੁਲ ਹੀ ਉਹਨਾਂ ਨੂੰ ਜਾਨ ਤੋਂ ਮਾਰਨ ਦੀ ਨੀਅਤ ਨਾਲ ਇਹ ਹਮਲਾ ਕੀਤਾ ਗਿਆ ਸੀ। ਉਹਦੇ ਗੰਡਾਸੀ ਜਿਹੜੀ ਇੰਨੀ ਤਿੱਖੀ ਵਾਰ ਕਰਿਆ ਸੀ ਕਿ ਉਹਦਾ ਕੋਈ ਅੰਗ ਵੱਢਿਆ ਵੀ ਜਾ ਸਕਦਾ ਸੀ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਇਹੀ ਹੈ ਕਿ ਇੱਕ ਤਾਂ ਸਾਡੀ ਕਚਹਿਰੀ ਦੇ ਵਿੱਚ ਨਾ ਹੀ ਕੋਈ ਗਾਰਡ ਲੱਗੀ ਹੋਈ ਹੈ, ਤੁਸੀਂ ਵੀ ਜਾ ਕੇ ਦੇਖ ਸਕਦੇ ਹੋ। ਜਿਹੜੇ ਉੱਥੇ ਵੈਪਨ ਚੈੱਕ ਕਰਨ ਦੀ ਜਿਹੜੀ ਮਸ਼ੀਨਾਂ ਲਾਈਆਂ ਹੋਈਆਂ ਬਿਲਕੁਲ ਹੀ ਕੰਮ ਨਹੀਂ ਕਰਦੀਆਂ। ਤੁਸੀਂ ਜਿਸ ਤਰ੍ਹਾਂ ਮਰਜ਼ੀ ਅੰਦਰ ਤੁਰੋ ਫਿਰੋ, ਕਚਹਿਰੀ 'ਚ ਜਾ ਸਕਦੇ ਹੋ ਬਿਨਾਂ ਰੋਕ ਟੋਕ ਤੋਂ। ਸੋ ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਜੇ ਕੱਲ੍ਹ ਨੂੰ ਸਾਡੇ ਵਿਚਾਰ ਵਿਚਕਾਰ ਕਿਸੇ ਵੀ ਵਕੀਲ ਤੇ ਇੱਦਾਂ ਦੀ ਕੋਈ ਜਾਨਲੇਵਾ ਹਮਲਾ ਜਾਂ ਕੋਈ ਨੁਕਸਾਨ ਹੋ ਗਿਆ ਤਾਂ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ। ਸੋ ਸਾਡੀ ਬੇਨਤੀ ਇਹੀ ਹੈ ਕਿ ਅੱਜ ਦੇ ਇਸ ਇਨਸੀਡੈਂਟ ਨੂੰ ਸਬਕ ਲੈਂਦੇ ਹੋਏ ਪ੍ਰਸ਼ਾਸਨ ਜਲਦ ਤੋਂ ਜਲਦ ਸਾਡੀ ਕਚਹਿਰੀ ਨੂੰ ਪੂਰਾ ਸੈਨੀਟਾਈਜ਼ ਕਰਕੇ ਸਾਡੀ ਬਿਲਡਿੰਗ ਨੂੰ ਸਾਡੀ ਜਿਹੜੀ ਸਾਨੂੰ ਯਕੀਨੀ ਬਣਾਇਆ ਜਾਵੇ ਕਿ ਸਾਡੀ ਜਿਹੜੀ ਸੁਰੱਖਿਆ ਹੈ ਯਕੀਨੀ ਕਰਨ ਉਹ।
ਜਿਹੜੇ ਸ਼ਰਾਰਤੀ ਅਨਸਰ ਨੇ, ਤੁਹਾਨੂੰ ਕਿਸੇ ਤੇ ਸ਼ੱਕ ਹੈ?
ਦੇਖੋ, ਰੋਜ਼ਾਨਾ ਅਸੀਂ ਕੇਸ ਲੜਦੇ ਹਾਂ, ਹਜ਼ਾਰਾਂ ਕੇਸ ਵਕੀਲ ਸਾਹਿਬ ਲੜਦੇ ਹਾਂ। ਆਪਣੀ ਪਾਰਟੀ ਦਾ ਫਾਇਦਾ ਕਰਦੇ ਹੋਏ, ਨਾ ਚਾਹੁੰਦੇ ਹੋਏ ਵੀ ਕਿਸੇ ਹੋਰ ਪਾਰਟੀ ਦਾ ਦੂਜੀ ਦਾ ਨੁਕਸਾਨ ਹੋ ਜੇ ਤੇ ਅਗਲਾ ਮਨ ਵਿੱਚ ਇਹੋ ਜਿਹੀ ਕੋਈ ਰੰਜਿਸ਼ ਰੱਖ ਕੇ ਬੈਠਾ ਹੋਵੇ, ਅਸੀਂ ਇਸ ਬਾਰੇ ਕਹਿ ਨਹੀਂ ਸਕਦੇ। ਬਟ ਇਸ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ। ਹੋ ਸਕਦਾ ਕਿਸੇ ਐਦਾਂ ਦੇ ਹੀ ਵਿਅਕਤੀ ਨੇ ਕੋਈ ਪੁਰਾਣੀ ਆਪਣੀ ਮਨ ਵਿੱਚ ਖਾਰ ਰੱਖੀ ਤੇ ਅੱਜ ਵਕੀਲ ਸਾਹਿਬ ਤੇ ਹਮਲਾ ਕੀਤਾ।
ਮੰਗ ਕੀ ਕਰਦੇ ਹੋ ਜੀ?
ਮੰਗ ਪ੍ਰਸ਼ਾਸਨ ਨੂੰ ਇਹੀ ਹੈ ਕਿ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ। ਇਹ ਅਟੈਂਪਟ ਟੂ ਮਰਡਰ the case ਬਣਦਾ ਹੈ ਜੀ, ਉਹਦੇ ਵਿੱਚ ਜੋ ਸੈਕਸ਼ਨ ਬਣਦੇ ਆ ਕਾਨੂੰਨਨ ਉਹ ਲਗਾ ਕੇ ਜਲਦ ਤੋਂ ਜਲਦ ਗ੍ਰਿਫਤਾਰੀ ਪਾਈ ਜਾਵੇ। ਤੇ ਕੀ ਮੋਟਿਵ ਸੀ ਉਸਦਾ, ਇਸ ਤੋਂ ਪਹਿਲਾਂ ਉਹਨੇ ਕੋਈ ਇਨਸੀਡੈਂਟ ਕੀਤੇ ਹੈ, ਉਹਦਾ ਪਿਛੋਕੜ ਸਾਰਾ ਕੀ ਹੈ, ਇੱਦਾਂ ਦੀ ਕਿਹੜੀ ਕਿਸੇ ਗੈਂਗ ਨਾਲ ਜੁੜਿਆ ਹੋਇਆ ਜਾਂ ਜਿਵੇਂ ਵੀ ਹੈ, ਉਹ ਸਾਰਾ ਕੁਝ ਪ੍ਰਸ਼ਾਸਨ ਪਤਾ ਕਰਕੇ ਸਾਨੂੰ ਵੀ ਦੱਸੋ ਤੇ ਸਾਨੂੰ ਅੱਗੇ ਲਈ ਸਾਡੀ ਸੁਰੱਖਿਆ ਜਿਹੜੀ ਹੈ ਯਕੀਨੀ ਬਣਾਉਣ।
ਮੇਰਾ ਨਾਮ ਨਕੁਲ ਕਪੂਰ ਹੈ ਜੀ।
ਹਾਂਜੀ, ਕੀ ਹੋਇਆ ਜੀ?
ਮੈਂ ਅੱਜ ਰੋਜ਼ ਦੀ ਤਰ੍ਹਾਂ ਅੱਜ ਸਵੇਰੇ ਕੋਰਟ ਜਾ ਰਿਹਾ ਸੀ ਤਕਰੀਬਨ ਸਾਢੇ ਦਸ ਵਜੇ। ਜਦ ਮੈਂ ਖਰੜ ਬੱਸ ਸਟੈਂਡ ਕ੍ਰਾਸ ਕਰਿਆ ਤੇ ਕੋਰਟ ਦੇ ਨੇੜੇ ਹੀ ਸੀਗਾ ਤੇ ਪਿੱਛੇ ਤੋਂ ਇੱਕ ਪੋਲੋ, ਵਾਈਟ ਪੋਲੋ ਕਾਰ ਆਈ ਜਿਹਦਾ ਹਰਿਆਣਾ ਨੰਬਰ ਸੀ। ਉਹਨੇ ਆ ਕੇ ਓਵਰਟੇਕ ਕਰਕੇ ਅੱਗੇ ਘੇਰ ਲਿਆ ਮੈਨੂੰ। ਘੇਰਨ ਤੋਂ ਬਾਅਦ ਉਹਨੇ ਆਪਣੀ ਕਾਰ ਚੋਂ ਗੰਡਾਸਾ ਕੱਢਿਆ। ਇੱਕ ਗੰਡਾਸਾ ਕੱਢ ਕੇ ਮੇਰੀ ਵੱਲ ਆਇਆ। ਮੇਰੇ ਵੱਲ ਆ ਕੇ ਉਹਨੇ ਪਹਿਲਾਂ ਤਾਂ ਮੇਰੇ ਬੈਠੇ ਹੋਏ ਕਾਰ 'ਚ ਬੈਠੇ ਹੋਏ ਸ਼ੀਸ਼ੇ ਤੇ ਵਾਰ ਕਰਿਆ ਮੇਰੇ ਵੱਲ, ਜਿਸ ਨਾਲ ਗੱਡੀ ਨੂੰ ਕਾਫੀ ਲਾਸ ਹੋਇਆ ਤੇ ਨਾਲ ਦੀ ਨਾਲ ਉਹਨੇ ਗੱਡੀ ਖੋਲ੍ਹੀ ਤੇ ਮੈਨੂੰ ਬਾਹਰ ਖਿੱਚਿਆ। ਬਾਹਰ ਖਿੱਚਦੇ ਉਹਨੇ ਪਹਿਲਾਂ ਤਾਂ ਮੇਰੇ ਗਲ 'ਚ ਪਾਈ ਸੋਨੇ ਦੀ ਚੇਨ, ਉਹ ਸਨੈਚ ਕਰੀ। ਉਹ ਸਨੈਚ ਕਰਦੇ ਹੀ ਉਹ ਮੇਰੇ ਤੇ ਵਾਰ ਕਰਨ ਲੱਗ ਗਿਆ। ਗੰਡਾਸੇ ਦੇ ਨਾਲ ਉਹਨੇ ਮੇਰੇ ਦੋ ਵਾਰ ਮੇਰੇ ਪੱਟ ਤੇ ਕਰੇ, ਜਿਹਦੇ ਨਾਲ ਮੇਰੇ ਕਾਫੀ ਸੱਟ ਵੱਜੀ ਹੈ, ਤੇ ਇੱਕ ਵਾਰ ਮੇਰੇ ਮੋਢੇ ਤੇ ਕੀਤਾ। ਤੇ ਉੱਥੇ ਲੋਕਾਂ ਦਾ ਫਿਰ ਇਕੱਠ ਹੋਣ ਕਰਕੇ ਫਿਰ ਮੈਂ ਉਹਨਾਂ ਨੇ ਮੈਨੂੰ ਬਚਾਇਆ ਤੇ ਆ ਮੌਕੇ ਤੋਂ ਫਰਾਰ ਹੋ ਗਿਆ ਜਿਹੜਾ ਬੰਦਾ ਸੀਗਾ। ਅ, ਮੌਕੇ ਤੋਂ ਫਰਾਰ ਹੋ ਗਿਆ।
ਵਕੀਲ ਸਾਹਿਬ, ਇਹ ਜਿਹੜਾ ਮਾਮਲਾ ਤੁਹਾਨੂੰ ਕਦੇ, ਤੁਸੀਂ ਕੋਈ ਵਕੀਲ ਹੈ, ਤੁਹਾਨੂੰ ਕਦੇ ਥ੍ਰੈਟ ਨਹੀਂ, ਕੋਈ ਗੱਲਬਾਤ ਹੋਈ ਪਹਿਲਾਂ ਇਹਦੇ ਕਦੇ?
ਨਹੀਂ, ਇਹ ਜੀ ਤਾਂ ਜੀ ਕੁਝ ਗੱਲ ਇਹੋ ਜਿਹੀ ਹੋਈ ਨਹੀਂ। ਬਾਕੀ ਸਾਡਾ ਕੰਮ ਇਹੋ ਜਿਹਾ, ਕੁਝ ਹੁਣ ਅਸੀਂ ਕਹਿ ਨਹੀਂ ਸਕਦੇ ਪਿੱਛੇ ਉਹਦੇ ਮਾਈਂਡ 'ਚ ਕੀ ਸੀ, ਕਿਉਂ ਉਹਨੇ ਆਹ ਐਦਾਂ ਕੀਤਾ।
ਤੁਹਾਨੂੰ ਕੀ ਲੱਗਦਾ ਹੈ?
ਗੱਡੀ ਵਿੱਚ ਇਕੱਲਾ ਹੀ ਬੰਦਾ ਸੀਗਾ ਕਿ ਹੋਰ ਵੀ ਸੀ ਗੱਡੀ 'ਚ?
ਗੱਡੀ 'ਚੋਂ ਇਕੱਲਾ ਬੰਦਾ ਇੱਕ ਉਤਰਿਆ ਸੀ ਜੀ, ਜਿਹਨੇ ਆਹ ਇਨਸੀਡੈਂਟ ਕਰਿਆ ਸਾਰਾ, ਇੱਕੋ ਹੀ ਬੰਦਾ ਸੀ।
ਕੋਈ ਰੰਜਿਸ਼ ਹੈ ਨਹੀਂ ਪੁਰਾਣੀ ਕੋਈ ਤੁਹਾਡੀ ਕਿਸੇ ਨਾਲ?
ਨਹੀਂ, ਇਹ ਜੀ ਤਾਂ ਕੋਈ ਨਹੀਂ ਹੈ ਜੀ ਰੰਜਿਸ਼।
ਐਸਐਮਓ ਸਾਹਿਬ, ਤੁਹਾਡੇ ਕੋਲ ਇੱਕ ਅੱਜ ਐਡਵੋਕੇਟ ਦੀ ਅਹ, ਕੋਈ ਹਮਲਾ ਹੋਇਆ, ਇੱਥੇ ਐਡਮਿਟ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਸਾਡੇ ਕੋਲ ਸਰਕਾਰੀ ਰਿਕਾਰਡ ਦੇ ਮੁਤਾਬਕ ਐਮਰਜੈਂਸੀ ਡਿਊਟੀ 'ਤੇ ਤੈਨਾਤ ਡਾਕਟਰ ਨੇ ਅ, ਜਿਹੜਾ ਹੈ ਨਕੁਲ ਕਪੂਰ, alleged medical legal alleged medical legal injuries ਦੇ ਨਾਲ ਆਇਆ ਸੀ ਪੇਸ਼ੈਂਟ, ਉਹਦਾ ਉਹਨੂੰ ਦਾਖਲ ਕਰ ਲਿਆ ਹੈ ਔਰ ਉਹਦਾ ਉਹਦਾ ਜਿਹੜਾ ਹੈ ਮੈਡੀਕਲ ਐਗਜ਼ਾਮੀਨੇਸ਼ਨ ਕਰਕੇ ਉਹਦਾ ਟਰੀਟਮੈਂਟ ਸ਼ੁਰੂ ਕਰਤਾ ਹੈ ਤੇ ਪੇਸ਼ੈਂਟ ਦਾ ਸਾਡੇ ਕੋਲ ਟਰੀਟਮੈਂਟ ਚੱਲ ਰਿਹਾ ਹੈ। ਠੀਕ ਹੈ ਜੀ, ਹਾਂਜੀ ਹਾਂ, ਔਰ ਅਸੀਂ ਪੁਲਿਸ ਇਨਫਾਰਮ ਕਰ ਦਿੱਤੀ ਹੈ।